ਹਾਂਜੀ ਹਾਂਜੀ ਵੀਰੋ ਆਪਾਂ ਕਿੰਨਾ ਵਾ ਤਿਆਰ ਬਾਕੀ ਤਾਂ ਨਵੇਂ ਤਿਆਰ ਬਿਨਾਂ ਨੱਕੇ ਲਾਇਆ ਹੋ ਸਕਦਾ ਹੋਰ ਵੀ ਵੀਰਾਂ ਨੇ ਲਾਇਆ ਹੁਣ ਦਿਖਾਉਂਦੇ ਆ ਤੁਹਾਨੂੰ ਸਾਹਮਣੇ ਵੇਖ ਲਿਓ ਕਿਵੇਂ ਲਾਇਆ ਆ ਆਪਾਂ ਫਿਲਟਰ ਬੇਸ ਹੀ ਆਪਣੇ ਕੋਲੇ ਫਿਲਟਰ ਬੋਰਾਲੀ ਵੱਟ ਕੇ ਤੇ ਇਦਾਂ ਨੱਕੇ ਲਾਤੇ ਤੇ ਅਗਲੇ ਪਾਸੇ ਉਹਦੇ ਚੜਾਤੀ ਬੋਰੀ ਹਰਤਲੇ ਕੀ ਅੰਦਰ ਵਾਹਣ ਵਾਲੇ ਪਾਸੇ ਬੋਰੀ ਚੜਾ ਕੇ ਤੇ ਇਦਾਂ ਫਾੜਿੰਡ ਡੇਗਦਾ ਗਾ ਤੇ ਕਦੋਂ ਬੋਰੀ ਨੱਕਾ ਬੰਦ ਕਰਨਾ ਉਹ ਇਦਾਂ ਬੋਰੀ ਨੂੰ ਇਕੱਠਾ ਕਰ ਦਿੰਦੇ ਆ ਦੇ ਉੱਤੇ ਰੱਖਦੇ ਮੈਂ ਟਰ ਨੱਕਾ ਬੰਦ ਤੇ ਕਿੰਨਾਂ ਦਾ ਆਪਣਾ ਨੱਕਾ ਚਲਾਉਣਾ ਹੋਵੇ ਉਦੋਂ ਐਟ ਚੱਕ ਕੇ ਤੇ ਬੋਰੀ ਸਿੱਧੀ ਕਰ ਦੇਣਾ ਨੱਕਾ ਚਾਲੂ ਹੋ ਗਿਆ ਤੁਹਾਨੂੰ ਆ ਆਪਣੀ ਇਸ ਸਕੀਮ ਕਿਵੇਂ ਲੱਗੀ ਤੇ ਕਮੈਂਟ ਜਰੂਰ ਕਰ ਆਪਣਾ ਵਿਚਾਰ ਦਿਓ ਤੇ ਵੀਡੀਓ ਨੂੰ ਕਰਦੇ ਵੱਦ-ਵੱਦ ਸ਼ੇਅਰ ਤੇ ਸਕੀਮ ਕਿਵੇਂ ਲੱਗੀ ਤਾਂ ਹੋਰ ਵੀ ਕਿਸਾਨ ਵੀਰ ਕਿਹੜੇ-ਕਿਹੜੇ ਵਰਤ ਦੇ ਸਕੀਮ ਜਰੂਰ ਲਾਓ ਯਾ ਕਮੈਂਟ ਹਾਜ਼ਰੀ ਤੇ ਅੱਗੇ ਵੀ ਆਪਾਂ ਦਿਖਾਉਣੇ ਆਗੇ ਇੱਧਰ-ਇੱਧਰਲੇ ਦੂਜੇ ਘਰੇਚੇ ਸਾਰੇ ਕਿਹੜਾਂ ਚ ਇਦਾਂ ਆਪਾਂ ਇਹ ਨੱਕੇ ਲਾਏ ਆ ਇੱਧਰ ਆਪਣੀ ਕਿੱਥੇ ਪਹਿਲੀ ਵਾਰੀ ਚੁਰਨਾ ਨਾ ਆਇਆ ਆਪਾਂ ਨਰਮੇੜ ਵਾਂਦੇ ਵਿੱਚ ਤੂੰ ਜੋ ਤੀਜੇ ਘਰੇ ਚ ਵੀ ਸਾਰੇ ਘਰੇ ਚ ਫਿਲਟਰ ਆਲੇ ਆ ਵੱਢ ਕੇ ਆਪਾਂ ਪਾਈਪਾਂ ਨਾਲ ਫਿਲਟਰ ਆ ਤੇ ਇਹਦਾ ਨੱਕੇ ਲਾਇਆ ਅਗਲੇ ਪਾਸੇ ਇਹ ਰੇਲ ਨੂੰ ਮੂਰਨ ਚੜਾਤੇ ਆ ਪਿੱਛੋਂ ਵੱਢ ਕੇ ਤੇ ਤੇ ਇਕੱਠੀ ਕਰਦੇ ਇਹਦੇ ਉੱਤੇ ਰੱਖਦੇ ਦੀ ਇੱਟ ਦੇ ਨੱਕਾ ਨਾਲ ਦੀ ਨਰਬੰਦ ਨਾ ਟੱਕੰਚਰੋਂ ਨੀ ਰੋੜ ਇਹ ਆਪਾਂ ਨੂੰ ਵਧੀਆ ਲੱਗਿਆ ਤੇ ਤੁਹਾਨੂੰ ਕਿਦਾਂ ਲੱਗਿਆ ਜ਼ਰੂਰ ਕਮੈਂਟ ਆਈ ਰਹੀ